ਮੈਂ ਸਮਝਦਾ ਜੀ ਸਰਕਾਰ ਇੰਡਸਟਰੀ ਦੇ ਪ੍ਰਤੀ ਬਿਲਕੁਲ ਹੀ ਸੰਜੀਦਾ ਨਹੀਂ ਗੀ ਹੈਗੀ। ਦਾਅਵੇ ਵੱਡੇ ਕੀਤੇ ਜਾਂਦੇ ਆ, ਪਰ ਇਹ ਸਾਰੇ ਦਾਅਵੇ ਖੋਖਲੇ ਨੇ।
ਭਗਵੰਤ ਮਾਨ ਦੀ ਸਰਕਾਰ ਨੇ ਸਟਾਰਟਿੰਗ ਤੋਂ ਹੀ ਸਿਰਫ ਇੰਡਸਟਰੀ ਨੂੰ ਲੋਲੀਪੌਪ ਦਿੱਤੇ ਨੇ, ਇੰਡਸਟਰੀ ਦੇ ਵਾਸਤੇ ਕੋਈ ਚੀਜ਼ ਨਹੀਂ ਸੋਚੀ।
ਸਰਕਾਰ ਆਪਣੇ ਯਤਨ ਕਰ ਰਹੀ ਹੈਗੀ ਆ ਵੱਡੇ ਵੱਡੇ ਪ੍ਰੋਜੈਕਟ ਲਾਉਣ ਲਈ, ਛੋਟੇ ਉਦਯੋਗ ਵਾਲੇ ਇਹਨਾਂ ਦਾ ਬਿਲਕੁਲ ਕੋਈ ਖਿਆਲ ਨਹੀਂ ਹੈਗਾ।
ਪੰਜਾਬ ਸਰਕਾਰ ਵੱਲੋਂ ਦਾਅਵੇ ਕੀਤੇ ਜਾਂਦੇ ਨੇ ਕਿ ਪੰਜਾਬ ਦੀ ਇੰਡਸਟਰੀ ਨੂੰ ਰਿਵਾਈਵ ਕੀਤਾ ਜਾਏਗਾ ਔਰ ਪੰਜਾਬ ਦੇ ਵਿੱਚ ਵੱਡੀ ਇੰਡਸਟਰੀ ਲਿਆਂਦੀ ਜਾਏਗੀ, ਔਰ ਜਿਹੜੀ ਪੰਜਾਬ ਦੀ ਆਲਰੇਡੀ ਇੰਡਸਟਰੀ ਆ ਉਹਨੂੰ ਰਿਵਾਈਵ ਕਰਨ ਦੀਆਂ ਦਾਅਵੇ ਜਿਹੜੇ ਨੇ ਉਹ 2.5 ਸਾਲ ਪਹਿਲਾਂ ਹੀ ਕਰ ਦਿੱਤੇ ਗਏ ਸੀ, ਜਦੋਂ ਕਿ ਸੱਤਾ 'ਚ ਆਉਣ ਤੋਂ ਪਹਿਲਾਂ aam aadmi party ਦੇ ਲੀਡਰਾਂ ਵੱਲੋਂ ਸਾਰੇ ਇੰਡਸਟਰੀਅਲ ਟਾਊਨਸ ਦੇ ਵਿੱਚ ਜਾ ਕੇ ਇੰਡਸਟਰੀਲਿਸਟ ਨਾਲ ਵੀ ਮੀਟਿੰਗ ਕੀਤੀ ਗਈ ਔਰ ਉਹਨਾਂ ਦੇ ਸੁਝਾਅ ਲਏ ਗਏ ਕਿਵੇਂ ਉਹਨਾਂ ਨੂੰ ਮੰਦਹਾਲੀ ਦੇ ਦੌਰ ਚੋਂ ਕੱਢਿਆ ਜਾ ਸਕੇ। ਲੇਕਿਨ ਅੱਜ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਉਹਨਾਂ ਇੰਡਸਟਰੀਲਿਸਟ ਕੋਲੋਂ ਹੀ ਕਿ ਕੀ ਅੱਜ ਹਾਲਾਤ ਨੇ ਅੱਜ ਪੰਜਾਬ ਦੀ ਇੰਡਸਟਰੀ ਦੇ, ਔਰ ਜਾਂ ਪੰਜਾਬ ਸਰਕਾਰ ਕਿੰਨਾ ਕੁ ਸੰਜੀਦਾ ਉਹਨਾਂ ਮੁੱਦਿਆਂ ਨੂੰ ਲੈ ਕੇ ਹੈ ਜਿਹੜੇ ਮੁੱਦਿਆਂ ਤੇ ਉਹ ਦਾਅਵੇ ਕਰਦੀ ਹੈ।
ਮੈਂ ਸਮਝਦਾ ਜੀ ਸਰਕਾਰ ਇੰਡਸਟਰੀ ਦੇ ਪ੍ਰਤੀ ਬਿਲਕੁਲ ਹੀ ਸੰਜੀਦਾ ਨਹੀਂ ਗੀ ਹੈਗੀ। ਦਾਅਵੇ ਵੱਡੇ ਕੀਤੇ ਜਾਂਦੇ ਆ, ਪਰ ਇਹ ਸਾਰੇ ਦਾਅਵੇ ਖੋਖਲੇ ਨੇ। ਇੰਡਸਟਰੀ ਦੀ ਗੱਲ ਕਰੀਏ ਤੇ ਜੇ ਮੈਂ ਵੱਡੀ ਇੰਡਸਟਰੀ ਦੀ ਗੱਲ ਨਹੀਂ ਕਰਦਾ, ਜਿਹੜੀ ਐਗਜ਼ਿਸਟਿੰਗ ਇੰਡਸਟਰੀ ਆ ਸਾਡੇ ਸ਼ਹਿਰ 'ਚ ਉਹੀ ਖਤਮ ਹੁੰਦੀ ਜਾ ਰਹੀ ਹੈ। ਪਿਛਲੇ ਸਾਲ ਡੇਢ ਦੋ ਸਾਲ ਤੋਂ ਮੈਂ ਸਮਝਦਾ ਕਿ ਸਾਡੇ ਵੇਖਦੇ ਵੇਖਦੇ ਹੀ ਐਸੇ ਅੱਛੇ ਘਰ ਜਿਹੜੇ ਸੀਗੇ 5, 7, 10 ਘਰ, ਉਹ ਬੰਦ ਹੋ ਗਏ ਨੇ। ਦੂਸਰੀ ਗੱਲ ਜੀ, ਜੇ ਸਾਡੀ ਜਿਹੜਾ ਜੋਗਰਾਫੀਕਲ ਸਾਡੀ ਜਿਹੜੀ ਹੈਗੀ ਉਹ ਐਗਰੀਕਲਚਰ ਜ਼ਿਆਦਾ ਆ, ਮੈਂ ਉਹਦੀ ਵੀ ਗੱਲ ਕਰਦਾ ਜੀ। ਪਰਾਲੀ ਸਾੜਨ ਤੇ ਸਰਕਾਰ ਬਹੁਤ ਜ਼ੋਰ ਦਿੰਦੀ ਆ ਕਿ ਨਾ ਸਾੜੀ ਜਾਵੇ, ਇਹਦੀਆਂ ਗੱਠਾਂ ਬਣਾਈਆਂ ਜਾਣ, ਇਥਨੋਲ ਵਾਸਤੇ ਯੂਜ਼ ਹੋ ਜਾਂਦੀ ਆ ਜਾਂ ਮਿੱਲਾਂ 'ਚ ਯੂਜ਼ ਐਜ਼ ਅ ਅਸੀਂ ਇਹਨੂੰ ਫਿਊਲ ਵੀ ਕੰਜ਼ਰਵ ਕਰ ਸਕਦੇ ਹਾਂ। ਪਰ ਸਾਨੂੰ ਕੋਈ ਵੀ ਅਸੀਂ ਪਰਾਲੀ ਵੀ ਜੇ ਚੁਕਾਉਣੀ ਹੋਵੇ ਤੇ 4000 ਤੋਂ 4500 ਰੁਪਏ ਦਾ ਏਕੜ ਦਾ ਸਾਡੇ ਕੋਲ ਲੇਬਰ ਲਈ ਜਾਂਦੀ ਹੈ, ਮੰਗੀ ਜਾਂਦੀ ਹੈ, ਜਿਹਦੇ ਕਰਕੇ ਮਜਬੂਰ ਹੋ ਕੇ ਕਿਸਾਨ ਨੂੰ ਇਹ ਪਰਾਲੀ ਸਾੜਨੀ ਪੈਂਦੀ ਹੈ। ਤੇ ਨਾ ਐਗਰੀਕਲਚਰ ਸੈਕਟਰ 'ਚ ਤੇ ਨਾ ਹੀ ਸਾਡੀ ਜਿਹੜੀ ਆਪਣਾ ਫਾਊਂਡਰੀ ਸੈਕਟਰ 'ਚ, ਨਾ ਮੈਨੂਫੈਕਚਰਿੰਗ ਸੈਕਟਰ 'ਚ। ਮੈਂ ਸਮਝਦਾ ਇੰਡਸਟਰੀਅਲ ਪਾਲਿਸੀ ਜਿਹੜੀ ਬਣਦੀ ਹੈ ਪੰਜਾਬ ਦੀ, ਸ਼ਾਇਦ ਹੀ ਕਿਤੇ ਬਟਾਲੇ ਕੋਈ ਐਸਾ ਡੈਲੀਗੇਸ਼ਨ ਆਇਆ ਹੋਏ ਜਿਹਨੇ ਸਾਡੇ ਕੋਈ ਦੁੱਖੜੇ ਸੁਣੇ ਹੋਣ ਤੇ ਉਹਦਾ ਕੋਈ ਮਸਲੇ ਦਾ ਹੱਲ ਕੀਤਾ ਹੋਵੇ। ਅੱਜ ਤੱਕ ਕੋਈ ਐਸੀ ਡੈਲੀਗੇਸ਼ਨ ਗਵਰਨਮੈਂਟ ਵੱਲੋਂ ਕਦੀ ਵੀ ਨਹੀਂ ਆਇਆ।
2.5 ਸਾਲ ਪਹਿਲੇ ਸਿਲਸਿਲਾ ਸੀ, ਇੱਥੋਂ ਤੱਕ ਕਿ ਇੰਡਸਟਰੀਅਲ ਟਾਊਨਸ ਨੂੰ ਬੜਾ ਫੋਕਸ ਕੀਤਾ ਗਿਆ, ਇੰਡਸਟਰੀਜ਼ ਨਾਲ ਪਰਸਨਲ ਮੀਟਿੰਗਾਂ ਕੀਤੀਆਂ ਗਈਆਂ, ਸੁਝਾਅ ਲਿੱਤੇ ਗਏ, ਤੁਸੀਂ ਵੀ ਉਹਨਾਂ ਦੇ ਵਿੱਚੋਂ ਸੀ ਜਿਹੜੇ ਸੁਝਾਅ ਦੇ ਕੇ ਆਏ। ਤੁਹਾਨੂੰ ਲੱਗਦਾ ਉਹਦਾ ਕੋਈ ਅਸਰ ਹੋਇਆ?
ਨਹੀਂ, ਕੋਈ ਅਸਰ ਨਹੀਂ ਹੋਇਆ ਜੀ ਕਿ ਪੁਆਇੰਟਸ ਸਾਰਿਆਂ ਨੇ ਆਪਣੇ ਸਾਰੇ ਕਲੀਅਰ ਕੀਤੇ ਸੀਗੇ, ਗੌਰਮੈਂਟ ਦੇ ਅੱਗੇ ਸਾਰੇ ਪੁਆਇੰਟ ਰੱਖੇ ਸੀਗੇ, ਪਰ ਉਹਦੇ 'ਚ ਕੋਈ ਵੀ ਪੁਆਇੰਟ ਜਿਹੜਾ ਆ ਚੁੱਕਿਆ ਹੀ ਨਹੀਂ ਗਿਆ ਕਦੀ, ਅੱਗੇ ਕਦੀ ਗਿਆ ਹੀ ਨਹੀਂ। ਉਹ ਸਿਰਫ ਉਸੇ ਮੀਟਿੰਗ ਤੱਕ ਹੀ ਸੀਮਤ ਰਹਿ ਜਾਂਦੀ ਹੈ ਗੱਲ, ਅੱਗੇ ਗੱਲ ਨਹੀਂ ਜਾਂਦੀ। ਨਾ ਕੋਈ ਇੰਡਸਟਰੀਅਲ ਪਾਲਿਸੀ ਜੇ ਕੋਈ ਸੈਂਟਰ ਦੀ ਵੀ ਹੈਗੀ ਆ ਤੇ ਸਾਡੇ ਤੱਕ ਉਹ ਕਦੀ ਦੱਸੀ ਨਹੀਂ ਗਈ ਕਿ ਸੈਂਟਰ ਦੀ ਇਹ ਕੋਈ ਇੰਡਸਟਰੀਅਲ ਪਾਲਿਸੀ ਵੀ ਸਾਡੇ ਨੂੰ ਕੋਈ ਬੈਨੀਫਿਟ ਦੇ ਸਕਦੀ ਆ। ਜਿਹੜੀ ਇੰਡਸਟਰੀ ਚੱਲਣ ਡਈ ਆ, ਆਪਣੇ ਸਿਰ ਬਸਿਰ ਚੱਲਣ ਡਈ ਆ, ਲਿਮਟਾਂ ਵੱਧਦੀਆਂ ਜਾ ਰਹੀਆਂ ਨੇ ਤੇ ਲੋਕ ਜਿਹੜੇ ਆ ਇਸ ਗੱਲੋਂ ਬਹੁਤ ਬੇਹਾਲ ਨੇ। ਉਹਨਾਂ ਦਾ ਆਪਣਾ ਕਾਰੋਬਾਰ ਜਿਹੜਾ ਵਾ ਉਹਦਾ ਬੰਦ ਹੋਣ ਦਾ ਇਹ ਵੀ ਇੱਕ ਕਾਰਨ ਆ ਵੀ ਉਹਨਾਂ ਦੇ ਬੋਝ ਜਿਹੜਾ, ਵਿੱਤੀ ਬੋਝ ਜਿਹੜਾ ਵਾ, ਬਹੁਤ ਜ਼ਿਆਦਾ ਵੱਧ ਚੁੱਕਿਆ ਵਾ।
ਜੇ ਆਪਾਂ ਪ੍ਰੈਜ਼ੈਂਟ ਗਵਰਨਮੈਂਟ ਦੀ ਗੱਲ ਕਰ ਲਈਏ, ਕਿੰਨਾ ਕੁ ਇੰਡਸਟਰੀ ਨੂੰ ਬੂਸਟ ਕਰਨ ਲਈ, ਰਿਵਾਈਵ ਕਰਨ ਲਈ ਕਹਿ ਲਈਏ, ਕਿਉਂਕਿ ਇੱਕ ਮੰਦਹਾਲੀ ਦੇ ਦੌਰ 'ਚ ਤੁਸੀਂ ਕਹਿੰਦੇ ਹੋ ਇੰਡਸਟਰੀ ਚੱਲ ਰਹੀ, ਸਰਕਾਰ ਕਿੰਨੀ ਕੁ ਸੰਜੀਦਾ ਹੈਗੀ?
ਮੇਰਾ ਖਿਆਲ ਵੀ ਸਰਕਾਰ ਇਸੇ ਪ੍ਰਤੀ ਬਿਲਕੁਲ ਵੀ ਸੰਜੀਦਾ ਨਹੀਂ ਹੈਗੀ। ਸਰਕਾਰ ਆਪਣੇ ਯਤਨ ਕਰ ਰਹੀ ਹੈਗੀ ਆ ਵੱਡੇ ਵੱਡੇ ਪ੍ਰੋਜੈਕਟ ਲਾਉਣ ਲਈ। ਛੋਟੇ ਉਦਯੋਗ ਵਾਲੇ ਇਹਨਾਂ ਦਾ ਬਿਲਕੁਲ ਕੋਈ ਖਿਆਲ ਨਹੀਂ ਹੈਗਾ। ਛੋਟਾ ਉਦਯੋਗ ਤੇ ਜਿਹੜਾ ਬਟਾਲੇ ਦੇ ਵਿੱਚ ਉਹ ਲਗਭਗ ਮਰ ਹੀ ਚੱਲਿਆ ਹੈਗਾ ਵਾ ਜਾਂ ਮਰਨ ਦੇ ਕੰਢੇ ਖੜਾ ਵਾ। ਇਹ ਵੱਡੇ ਵੱਡੇ ਪ੍ਰੋਜੈਕਟ ਜਿਸ ਤਰ੍ਹਾਂ ਇਹਨਾਂ ਨੇ ਟਾਟਾ ਨੂੰ ਲੁਧਿਆਣੇ ਵਿੱਚ ਦਿੱਤਾ, ਇਹਨਾਂ ਨੇ ਉਹ ਸਕ੍ਰੈਪ ਮੈਲਟ ਕਰਕੇ ਇਹਨਾਂ ਨੇ ਉਹ ਸਟੀਲ ਬਣਾਉਣ ਲਈ ਉਹ ਵੀ ਉਹ ਦਿੱਤਾ, ਉਹਨੂੰ ਇਨਸੈਂਟਿਵ ਤੇ ਇਹਨਾਂ ਨੇ ਬਹੁਤ ਦੇ ਦਿੱਤੇ ਹੈਗੇ ਆ, ਪਰ ਉਹਦੇ ਬਦਲੇ ਵਿੱਚ ਪੰਜਾਬ ਨੂੰ ਕੀ ਮਿਲੇਗਾ ਇਹ ਵੇਖਣ ਵਾਲੀ ਗੱਲ ਹੈਗੀ ਆ। ਨਾ ਤੇ ਉਹ ਇੰਪਲਾਇਮੈਂਟ ਜਨਰੇਟ ਕਰ ਰਿਹਾ ਹੈਗਾ ਉਹ ਯੂਨਿਟ, ਔਰ ਉਲਟਾ ਸਗੋਂ ਪੰਜਾਬ ਦੀ ਬਿਜਲੀ ਨੂੰ ਬੜੇ ਵੱਡੇ ਪੱਧਰ ਤੇ ਉਹ ਖਰਚ ਕਰ ਰਿਹਾ ਹੈਗਾ ਵਾ, ਔਰ ਟੈਕਸ ਦੀ ਰਿਬੇਟ ਵੀ ਲੈ ਰਿਹਾ ਹੈਗਾ ਵਾ। ਪੈਪਸੀ ਦਾ ਪ੍ਰੋਜੈਕਟ ਇਹਨਾਂ ਨੇ ਪਠਾਨਕੋਟ ਲਵਾਇਆ ਹੈਗਾ ਉਦੋਂ 500 ਕਰੋੜ ਦਾ ਪ੍ਰੋਜੈਕਟ ਸੀ, ਪਰ ਜੇ ਇੰਪਲਾਇਮੈਂਟ ਵੇਖੀ ਜਾਵੇ ਤੇ ਇੰਪਲਾਇਮੈਂਟ ਉੱਥੇ ਕੋਈ ਵੀ ਨਹੀਂ ਦੇ ਰਿਹਾ। 40 ਬੰਦੇ ਸਾਰੇ ਉੱਥੇ ਯੂਨਿਟ ਦੇ ਵਿੱਚ ਕੰਮ ਕਰਦੇ ਹੈਗੇ ਆ, ਜਦੋਂ ਕਿ ਸਾਡੇ ਜ਼ਿਲ੍ਹੇ ਦਾ ਸਾਰਾ ਪਾਣੀ ਉਹ ਖਿੱਚ ਰਿਹਾ ਹੈਗਾ ਵਾ। ਇਹੀ ਪੈਪਸੀ ਦਾ ਪ੍ਰੋਜੈਕਟ ਜਿਹੜਾ ਸਾਊਥ ਦੇ ਵਿੱਚ ਇਹਨਾਂ ਨੇ ਲਾਉਣ ਦੀ ਕੋਸ਼ਿਸ਼ ਕੀਤੀ ਸੀ ਸਟੇਟਾਂ ਦੇ ਵਿੱਚ, ਔਰ ਕਿਸੇ ਸਟੇਟ ਨੇ ਉੱਥੇ ਹਾਮੀ ਨਹੀਂ ਭਰੀ ਹੈਗੀ, ਪਰ ਪੰਜਾਬ ਨੇ ਉਹਦੇ ਲਈ ਹਾਮੀ ਭਰ ਦਿੱਤੀ ਹੈਗੀ ਆ। ਅਸੀਂ ਸੋਚਦੇ ਹਾਂ ਵੀ ਇੱਥੇ ਉਦਯੋਗ ਉਹ ਲੱਗਣਾ ਚਾਹੀਦਾ ਜਿਹੜਾ ਇੱਥੋਂ ਦੇ ਯੂਥ ਨੂੰ ਕੋਈ ਨਾ ਕੋਈ ਰੋਜ਼ਗਾਰ ਦੇ ਸਕੇ। ਜਦੋਂ ਸਾਡੇ ਯੂਥ ਨੂੰ ਇੱਥੇ ਰੋਜ਼ਗਾਰ ਹੀ ਨਹੀਂ ਮਿਲਣਾ ਤੇ ਫਿਰ ਫਾਇਦਾ ਕੀ ਹੈਗਾ ਦੱਸੋ? ਹਾਂ, ਰੇਲਵੇ ਦਾ ਕੋਈ ਪ੍ਰੋਜੈਕਟ ਵੱਡਾ ਲੱਗੇ ਇੱਥੇ ਬਟਾਲੇ ਦੇ ਲਾਗੇ ਕੋਈ ਵੱਡਾ ਪ੍ਰੋਜੈਕਟ ਲੱਗੇ, ਉਹਦਾ ਬਟਾਲੇ ਨੂੰ ਫਾਇਦਾ ਹੋ ਸਕਦਾ ਹੈ। ਇਹ ਜਿਹੜਾ ਛੋਟਾ ਉਦਯੋਗ ਹੈ ਉਹਦਾ ਐਗਜ਼ਿਲਰੀ ਯੂਨਿਟ ਦੇ ਤੌਰ ਤੇ ਉੱਤੇ ਕੰਮ ਕਰ ਸਕਦਾ ਹੈਗਾ ਵਾ।
ਜਿਹੜੀਆਂ ਜੇ ਆਪਾਂ ਪ੍ਰੈਜ਼ੈਂਟ ਗਵਰਨਮੈਂਟ ਦੀ ਗੱਲ ਕਰ ਲਈਏ, ਸੱਤਾ ਦੇ ਵਿੱਚ ਬੈਠੇ ਸੀ ਜਾਂ ਭਗਵੰਤ ਮਾਨ ਦੀ ਗੱਲ ਕਰ ਲਈਏ, ਤਾਂ ਉਹਨਾਂ ਦੇ ਦਾਅਵੇ ਨੇ ਕਿ ਆਪਾਂ ਜਾਂ ਸੱਤਾ ਤੋਂ ਪਹਿਲੇ ਆਉਣ ਤੋਂ ਪਹਿਲੇ ਮੀਟਿੰਗਾਂ ਕਰਦੇ ਰਹੇ, ਤੁਹਾਡੇ ਨਾਲ ਇੰਡਸਟਰੀਲਿਸਟ ਨਾਲ ਮੀਟਿੰਗਾਂ ਕਰਦੇ ਰਹੇ, ਸੁਝਾਅ ਲੈਂਦੇ ਰਹੇ ਕਿ ਤੁਹਾਨੂੰ ਕਿਵੇਂ ਰਿਵਾਈਵ ਕੀਤਾ ਜਾ ਸਕਦਾ, ਤੇ ਉਹ ਕਿੱਦਾਂ ਕਿੰਨੀ ਕੁ ਉਹਦੀ ਜ਼ਮੀਨੀ ਹਕੀਕਤ ਕਿੰਨੀ ਕੁ ਹੈ ਉਹਦੀ?
ਜ਼ਮੀਨੀ ਹਕੀਕਤ ਇਹ ਹੈ ਕਿ ਇਹਨਾਂ ਦੇ ਮੀਟਿੰਗਾਂ ਬਹੁਤ ਹੁੰਦੀਆਂ ਨੇ। ਇਹ ਇਹਨਾਂ ਦੀ ਨਹੀਂ ਮੈਂ ਗੱਲ ਕਰਦਾ, ਹਰ ਸਰਕਾਰ ਦੇ ਵਿੱਚ ਮੀਟਿੰਗਾਂ ਹੁੰਦੀਆਂ ਨੇ। ਪਿੱਛੇ ਜੇ ਪਠਾਨਕੋਟ ਵੀ ਇੰਡਸਟਰੀ ਦੀ ਵੱਡੀ ਮੀਟਿੰਗ ਮੁੱਖ ਮੰਤਰੀ ਦੀ ਹਾਜ਼ਰੀ ਦੇ ਵਿੱਚ ਹੋਈ ਹੈਗੀ ਹੈ। ਇਸ ਤਰ੍ਹਾਂ ਹੋਰ ਵੀ ਮੀਟਿੰਗਾਂ ਹੁੰਦੀਆਂ ਰਹਿੰਦੀਆਂ। ਕਦੀ ਪੰਜਾਬ ਸਰਕਾਰ ਨੇ ਇਹ ਜਾਣਨ ਦਾ ਯਤਨ ਕੀਤਾ ਕਿ ਜਿਹੜੀ ਪਿਛਲੀ ਮੀਟਿੰਗ ਹੋਈ ਆ, ਉਹਦੇ ਅਸੀਂ ਜਿਹੜੇ ਉਸ ਵੇਲੇ ਕੋਈ ਜਿਹੜੇ ਸਿੱਟੇ ਕੱਢੇ ਸੀ, ਉਹ ਇੰਪਲੀਮੈਂਟ ਹੋਏ ਆ ਕਿ ਨਹੀਂ ਹੋਏ ਹੈਗੇ। ਜਦੋਂ ਉਹ ਸਿੱਟੇ ਜਿਹੜੇ ਉਹ ਲਾਗੂ ਹੀ ਨਹੀਂ ਹੋਣੇ ਹੈਗੇ, ਤੇ ਫਿਰ ਨਵੀਂ ਮੀਟਿੰਗਾਂ ਦਾ ਫਾਇਦਾ ਕੀ ਹੈਗਾ? ਪਿੱਛੇ ਜੇ ਸਾਡੇ ਇੱਥੇ ਵਿਕਟੋਰੀਆ ਹੋਟਲ ਦੇ ਵਿੱਚ ਇੰਡਸਟਰੀ ਬਾਰੇ ਇੱਕ ਮੀਟਿੰਗ ਹੋਈ ਸੀ, ਉੱਥੇ ਵੀ ਕਈ ਤਰ੍ਹਾਂ ਦੇ ਮਤੇ ਪਾਸ ਕੀਤੇ ਗਏ ਸੀ। ਡੀਸੀ ਸਾਹਿਬ ਆਏ ਸੀ ਇੱਥੇ, ਐਮਐਲਏ ਸਾਹਿਬ ਵੀ ਆਏ, ਸਾਰੇ ਬੈਠੇ ਸੀਗੇ, ਪਰ ਉਹਦੀ ਆਊਟਕਮ ਕੀ ਹੋਈ? ਕੁਛ ਵੀ ਨਹੀਂ ਹੋਇਆ ਹੈਗਾ। ਜਦੋਂ ਉਹ ਜਿਹੜੀ ਉਹਨਾਂ ਮੀਟਿੰਗਾਂ ਦਾ ਕੋਈ ਫਾਇਦਾ ਹੀ ਨਹੀਂ ਹੋਣਾ ਹੈਗਾ, ਉਹਦੇ ਜਿਹੜੇ ਵੀ ਉਹ ਗੱਲਾਂ ਅਸੀਂ ਸੋਚਦੇ ਹਾਂ, ਉੱਥੇ ਜਿਹੜੇ ਵੀ ਮਤੇ ਪਾਸ ਕੀਤੇ ਜਾਂਦੇ ਵੀ ਆਹ ਕਰਾਂਗੇ, ਉਹ ਕਰਾਂਗੇ, ਕਦੀ ਦੂਜੀ ਮੀਟਿੰਗ ਦੇ ਵਿੱਚ ਉਹਦੇ ਬਾਰੇ ਜ਼ਿਕਰ ਹੀ ਨਹੀਂ ਹੁੰਦਾ ਹੈਗਾ। ਉਹ ਮੀਟਿੰਗ ਜਿਹੜੀ ਆ ਉਹ ਕਾਗਜ਼ਾਂ ਦੇ ਵਿੱਚ ਬਣੀ ਰਹਿ ਜਾਂਦੀ ਹੈਗੀ ਆ, ਉਹ ਮੀਟਿੰਗਾਂ ਦਾ ਕੋਈ ਫਾਇਦਾ ਹੀ ਨਹੀਂ ਹੁੰਦਾ ਹੈਗਾ, ਬਸ ਉੱਥੇ ਦਾ ਉੱਥੇ ਖਤਮ ਹੋ ਜਾਂਦਾ ਹੈਗਾ ਸਾਰਾ ਕੁਛ।
ਦੇਖੋ, ਪੰਜਾਬ ਨੂੰ 2.5 ਸਾਲ ਹੋ ਗਏ ਸਰਕਾਰ ਬਣੀ ਨੂੰ ਜੀ। ਭਗਵੰਤ ਮਾਨ ਦੀ ਸਰਕਾਰ ਨੇ ਸਟਾਰਟਿੰਗ ਤੋਂ ਹੀ ਸਿਰਫ ਇੰਡਸਟਰੀ ਨੂੰ ਲੋਲੀਪੌਪ ਦਿੱਤੇ ਨੇ, ਇੰਡਸਟਰੀ ਦੇ ਵਾਸਤੇ ਕੋਈ ਚੀਜ਼ ਨਹੀਂ ਸੋਚੀ। ਨਾ ਇੰਡਸਟਰੀ ਵਾਸਤੇ ਇੰਡਸਟਰੀ ਨੂੰ ਕੋਈ ਬੈਨੀਫਿਟ ਦੇਵੇ, ਕੋਈ ਸੇਲ ਟੈਕਸ ਬੈਨੀਫਿਟ ਹੋਵੇ ਜਾਂ ਬਿਜਲੀ ਦੇ ਬਿੱਲਾਂ 'ਚ ਹੋਵੇ। ਕਿਸਾਨਾਂ ਵਾਸਤੇ ਸਭ ਕੁਝ ਫ੍ਰੀ ਹੈ ਇਹਨਾਂ ਵਾਸਤੇ, ਇੰਡਸਟਰੀ ਵਾਸਤੇ ਕੋਈ ਇੰਡਸਟਰੀ ਦੀ ਮੀਟਿੰਗਾਂ ਕਰਦੇ ਨੇ ਬਸ, ਮੀਟਿੰਗਾਂ ਤੋਂ ਇਲਾਵਾ ਹੋਰ ਇਹਨਾਂ ਕੋਲ ਕੋਈ ਜਵਾਬ ਨਹੀਂਗਾ। ਐਮਪੀ ਵੀ ਮੀਟਿੰਗ ਕਰਦੇ ਨੇ, ਐਮਐਲਏ ਮੀਟਿੰਗ ਕਰਦੇ ਨੇ, ਸੀਐਮ ਸਾਹਿਬ ਵੀ ਕਹਿੰਦੇ ਮੈਂ ਇੰਡਸਟਰੀ ਦਾ ਸੋਚ ਰਿਹਾ। ਜਦੋਂ ਇਲੈਕਸ਼ਨ ਸੀ ਉਦੋਂ ਕਹਿੰਦੇ ਸੀ ਜੀ ਇੰਡਸਟਰੀ ਨੂੰ ਆਪਾਂ ਬਟਾਲੇ ਦੀ ਇੰਡਸਟਰੀ ਜਿਹੜੀ ਬੈਠੀ ਹੈ, ਇਹ ਆਪਾਂ ਬਟਾਲੇ ਇੰਡਸਟਰੀ ਨੂੰ ਤਾਂ ਚੁੱਕ ਕੇ ਲੈ ਕੇ ਜਾਵਾਂਗੇ। ਬਟਾਲੇ ਦੀ ਇੰਡਸਟਰੀ ਦੇ ਇੰਨੇ ਕੁ ਮਾੜੇ ਹਾਲਾਤ ਨੇ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੰਡਸਟਰੀ ਸੀ ਜਿਹੜੀ ਕਿ ਸੌਆਂ ਦੀ ਗਿਣਤੀ ਰਹਿ ਗਈ ਹੈ। ਬਾਰਡਰ ਲਾਈਨ ਤੇ ਪੈਂਦੀ ਹੈ, ਬਾਰਡਰ ਲਾਈਨ ਤੇ ਕੋਈ ਇਨਸੈਂਟਿਵ ਨਹੀਂ ਇਹਨਾਂ ਨੂੰ।
ਜਦ ਕਿ ਜਿਵੇਂ 2.5 ਸਾਲ ਪਹਿਲੇ ਜਿੱਦਾਂ ਤੁਸੀਂ ਕਿਹਾ ਕਿ 2.5 ਸਾਲ ਤੋਂ ਕੁਝ ਨਹੀਂ ਕੀਤਾ, ਲੇਕਿਨ 2.5 ਸਾਲ ਪਹਿਲਾਂ ਕਈ ਦਾਅਵੇ ਸੀ ਕਿ ਜੇ ਸੱਤਾ ਦੇ ਵਿੱਚ ਆਉਂਦੇ ਆ ਤੇ ਮੀਟਿੰਗਾਂ ਤੱਕ ਤੁਹਾਡੇ ਨਾਲ ਪਰਸਨਲੀ ਮੀਟਿੰਗਸ ਵੀ ਹੋਈਆਂ, ਤੁਸੀਂ ਸੁਝਾਅ ਵੀ।
ਬਿਲਕੁਲ ਜੀ, ਮੀਟਿੰਗਾਂ ਹੋਈਆਂ ਔਰ ਮੀਟਿੰਗਾਂ ਦੇ ਵਿੱਚ ਇਹਨਾਂ ਨੇ ਆਸ਼ਵਾਸਨ ਦਿੱਤੇ ਨੇ ਕਿ ਅਸੀਂ ਜਿਹੜੇ ਆ ਇੰਡਸਟਰੀ ਨੂੰ ਬੂਸਟ ਕਰਾਵਾਂਗੇ, ਇੰਡਸਟਰੀ 'ਤੇ ਕੰਮ ਕਰਾਂਗੇ, ਇੰਡਸਟਰੀ ਵਾਸਤੇ ਲਿਆਵਾਂਗੇ, ਇੱਥੇ ਇੰਡਸਟਰੀ ਲਿਆਵਾਂਗੇ, ਬਟਾਲੇ ਵਿੱਚ ਇੰਡਸਟਰੀ ਲਿਆਵਾਂਗੇ। ਇੱਥੇ ਫੋਕਲ ਪੁਆਇੰਟ ਹੈਗਾ ਸੀ, ਫੋਕਲ ਪੁਆਇੰਟ। ਇੰਡਸਟਰੀ ਬਿਲਕੁਲ ਡਾਊਨ ਹੋਈ ਦੀ ਹੈ ਜੀ, ਲੇਬਰ ਵਿਹਲੀ ਬੈਠੀ ਲੋਕਾਂ ਦੇ ਅੰਦਰ, ਇੰਨੇ ਮਾੜੇ ਹਾਲਾਤ ਨੇ ਲੋਕਾਂ ਦੇ।
ਅੱਜ ਜੇ ਬਟਾਲੇ ਦੀ ਇੰਡਸਟਰੀ ਰਿਵਾਈਵ ਕਰਦੀ ਹੈ ਸਰਕਾਰ, ਤੇ ਬਟਾਲੇ ਦੀ ਇੰਡਸਟਰੀ ਇੰਪਲੋਇਮੈਂਟ ਵੀ ਦਿੰਦੀ ਹੈ ਲੋਕਾਂ ਨੂੰ।
ਨਹੀਂ ਦਿੰਦੀ ਹੈ, ਪਰ ਕੰਮ ਹੈ ਨਹੀਂ। ਕੰਮ ਇੰਪਲੋਇਮੈਂਟ ਤਾਂ ਤਾਂ ਹੀ ਮਿਲੇਗੀ ਨਾ ਕੰਮ ਹੋਏਗਾ। ਤੇ ਬਟਾਲੇ ਵਿੱਚ ਕਸਟਮਰ ਆ ਕੇ ਖੁਸ਼ ਨਹੀਂ ਹੈ ਸਭ ਨਾਲ ਵਿੱਚ। ਦੇਖੋ, ਬਟਾਲੇ ਨੂੰ ਜਿਹੜੀ ਸਾਡੀ ਲਾਈਨ ਹੈ, ਅਸੀਂ ਮਸ਼ੀਨ ਟੂਲ ਦੀ ਮੈਨੂਫੈਕਚਰਿੰਗ ਕਰਦੇ ਹਾਂ ਔਰ ਮਸ਼ੀਨ ਟੂਲ ਸਾਡੇ ਇੱਥੇ ਬਟਾਲੇ ਦੀ ਜਿਹੜੀ ਰੇਲਵੇ ਲਾਈਨ ਹੈ, ਸੈਂਟਰ ਗੌਰਮੈਂਟ ਨੇ ਚਾਹੇ ਪਾਉਣੀ ਹੈ। ਸੈਂਟਰ ਗੌਰਮੈਂਟ ਨੇ ਮਤਲਬ ਜਿਹੜੀ ਰੇਲਵੇ ਲਾਈਨ ਕਾਦੀਆਂ ਤੋਂ ਜਲੰਧਰ ਨੂੰ ਜਾਣੀ ਹੈ, ਉਹ ਰੇਲਵੇ ਲਾਈਨ ਵੀ ਪੈ ਜੇ, ਸਟਾਰਟ ਹੋ ਜੇ, ਉਹਦਾ ਬੈਨੀਫਿਟ ਬਹੁਤ ਹੈ। ਉਹ ਵੀ ਨਹੀਂ ਸਟਾਰਟ ਹੈਗੀ।
ਸਰਕਾਰ ਉਹਦੇ ਲਈ ਸੰਜੀਦਾ ਨਹੀਂ ਹੈ।
ਕੋਈ ਸੰਜੀਦਾ ਨਹੀਂ ਹੈ ਕੋਈ। ਹਰ ਇੱਕ ਸਰਕਾਰ ਆਸ਼ਵਾਸਨ ਦਿੰਦੀ ਹੈ ਕਿ ਇਹ ਲਾਈਨ ਪਾ ਦੇਣੀ ਹੈ ਜੀ, ਐਤਕਾਂ ਪੈ ਜਾਏਗੀ, ਐਤਕਾਂ ਪੈ ਜਾਏਗੀ, ਇਸ ਸਾਲ ਪੈ ਜਾਏਗੀ। 2.5 ਸਾਲ ਲੰਘ ਗਏ ਨੇ ਸਰਕਾਰ ਨੂੰ, ਤੀਜਾ ਸਾਲ ਵੀ ਲੰਘ ਚੱਲਿਆ ਤੇ 2 ਸਾਲ ਹੋਰ ਰਹਿ ਗਏ ਨੇ।
ਗੱਲ ਕੀਤੀ ਪੰਜਾਬ ਦੇ ਉਹਨਾਂ ਇੰਡਸਟਰੀਜ਼ ਨਾਲ ਜਿਹੜੇ ਸਾਲਾਂ ਤੋਂ ਇੰਡਸਟਰੀ ਚਲਾ ਰਹੇ ਨੇ, ਔਰ ਜੇ ਗੱਲ ਕਰੀਏ ਬਟਾਲਾ ਦੀ, ਬਟਾਲਾ ਇੱਕ ਇੰਡਸਟਰੀਅਲ ਟਾਊਨ ਹੈ ਜਿਹੜਾ ਕਿ ਏਸ਼ੀਆ ਦੇ ਵਿੱਚ ਕਦੀ ਆਪਣਾ ਨਾਮ ਅਖਵਾਉਂਦਾ ਸੀ। ਅੱਜ ਵੀ ਬਟਾਲਾ ਸ਼ਹਿਰ ਤੋਂ ਦੂਜੇ ਸੂਬਿਆਂ ਦੇ ਵਿੱਚ ਮਸ਼ੀਨਾਂ ਜਾਂਦੀਆਂ ਨੇ, ਲੇਕਿਨ ਇੱਥੋਂ ਦੇ ਇੰਡਸਟਰੀਜ਼ ਦਾ ਕਹਿਣਾ ਕਿ ਪੰਜਾਬ ਸਰਕਾਰ ਦੀ ਸੰਜੀਦਗੀ ਕੋਈ ਨਹੀਂ ਹੈ, ਦਾਅਵੇ ਖੋਖਲੇ ਨੇ, ਕਿਉਂਕਿ ਉਹਨਾਂ ਨੂੰ ਜਿਹੜੇ ਵਾਅਦੇ ਕੀਤੇ ਗਏ ਜਾਂ ਜਿਹੜੇ ਰਿਵਾਈਵ ਕਰਨ ਦੇ ਵਾਅਦੇ ਕੀਤੇ ਗਏ, ਨਾ ਤਾਂ ਕੋਈ ਇਨਸੈਂਟਿਵ ਮਿਲਿਆ, ਨਾ ਤਾਂ ਕੋਈ ਸਰਕਾਰ ਮੀਟਿੰਗਾਂ ਦਾ ਸਿਲਸਿਲਾ ਜ਼ਰੂਰ ਚਲਾ ਰਹੀ ਹੈ, ਚਾਹੇ ਉਹ ਸੱਤਾ ਤੋਂ ਪਹਿਲੇ ਸੀ, ਚਾਹੇ ਉਹ ਸੱਤਾ ਤੋਂ ਬਾਅਦ। ਮੀਟਿੰਗਾਂ ਪ੍ਰਸ਼ਾਸਨ ਅਧਿਕਾਰੀਆਂ ਵੱਲੋਂ ਵੀ ਲਈਆਂ ਜਾਂਦੀਆਂ ਨੇ, ਸਰਕਾਰ ਦੇ ਨੁਮਾਇੰਦਿਆਂ ਵੱਲੋਂ ਵੀ ਲਈਆਂ ਜਾਂਦੀਆਂ ਨੇ, ਲੇਕਿਨ ਜ਼ਮੀਨੀ ਕੰਮ ਹਕੀਕਤ ਕਹਿ ਲਈਏ ਜਾਂ ਜ਼ਮੀਨੀ ਉਹਦੇ ਤੇ ਕੋਈ ਵੀ ਕਾਰਵਾਈ ਜਿਹੜੀ ਹੈ ਨਹੀਂ ਚੱਲਦੀ, ਜਿਹਦੇ ਕਰਕੇ ਅੱਜ ਵੀ ਪੰਜਾਬ ਦੇ ਇੰਡਸਟਰੀ ਕਹਿੰਦੇ ਨੇ ਕਿ ਅੱਜ ਵੀ ਲੋੜ ਹੈ ਕਿ ਸਰਕਾਰ ਸੰਜੀਦਾ ਹੋਵੇ ਤਾਂ ਹੀ ਪੰਜਾਬ ਦੀ ਇੰਡਸਟਰੀ ਬਚ ਸਕਦੀ ਹੈ। ਗੁਰਪ੍ਰੀਤ ਚਾਵਲਾ, ਗੁਰਦਾਸਪੁਰ ਤੋਂ।